ਅੱਜ ਤੋਂ ਕੋਈ ਜੱਟ, ਝੌਰ, ਛੀਂਬਾ ਕੋਈ ਕੁਛ ਨਹੀਂ ਰਿਹਾ। ਅੱਜ ਤੋਂ ਸਾਰੇ ਤੁਸੀਂ ਇੱਕ ਬਣ ਗਏ। ਫਿਰ ਜੋ ਸਮਾਨਤਾ ਨਾਵਾਂ ਵਿੱਚ ਦਿੱਤੀ, ਕਹਿੰਦੇ ਚੰਦ ਦਾਸ ਸਭ ਕੱਟੇ ਗਏ, ਨਾ ਕੋਈ ਅੱਜ ਕਿਸੇ ਦਾ ਚੰਦ ਹੈ, ਨਾ ਕੋਈ ਕਿਸੇ ਦਾ ਦਾਸ ਹੈ। ਅੱਜ ਤੋਂ ਸਾਰੇ ਕੀ ਬਣ ਗਏ? ਸਿੰਘ ਬਣ ਗਏ। ਹੁਣ ਤੁਸੀਂ ਸਿੰਘ ਸਜ ਗਏ। ਹੁਣ ਆ ਛੱਡ ਦਿਓ ਧਰ, ਆ ਜਿਹੜਾ ਚੰਦ ਲਾ ਲਿਆ, ਦਾਸ ਲਾ ਲਿਆ, ਇਹ ਹੁਣ ਨਾਮ ਦੇ ਨਾਲ ਨਹੀਂ ਲੱਗੂ ਤੁਹਾਡੇ। ਅੱਜ ਤੋਂ ਤੁਸੀਂ ਸਿੰਘ ਬਣ ਗਏ। ਬੀਬੀਆਂ ਨੂੰ ਕੌਰ ਸ਼ਬਦ ਦੇਤਾ, ਬੀਬੀਆਂ ਨੂੰ ਕੌਰ ਸ਼ਬਦ ਦੇਤਾ, ਇੱਕ ਜਿਹੇ ਨਾਮ ਕਰਤੇ ਸਾਰਿਆਂ ਦੇ, ਮਿਟਾਤੀਆਂ ਜਾਤਾਂ ਪਾਤਾਂ, ਵਹਿਮ ਭਰਮ ਖਤਮ ਕਰ ਦਿੱਤਾ, ਵਹਿਮ ਭਰਮ ਜਮਾਂ ਹੀ ਮਿਟਾਤਾ। ਜਦੋਂ ਏਦਾਂ ਪੰਜ ਪਿਆਰੇ ਖੜੇ ਨੇ ਸਟੇਜ ਦੇ ਉੱਤੇ, ਫਿਰ ਪੰਜ ਜਣੇ ਹੋਰ ਉੱਠੇ, ਫਿਰ ਮਾਫ ਕਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ।